ਮਾਜਰੀ ਸੋਢੀਆਂ ਪਿੰਡ ਮੇਰਾ ਜੀ। ਤੇ ਚੌਵੀ ਤਰੀਕ ਨੂੰ ਲਾਟਰੀ ਪਾਈ ਸੀਗੀ ਜੀ ਤੇ ਪਤਾ ਅੱਜ ਲੱਗਿਆ ਸੀ ਜੀ। ਵੀਰ ਜੀ ਨੇ ਮੈਨੂੰ ਫੋਨ ਕੀਤਾ ਵੀ ਲਾਟਰੀ ਲੱਗ ਗਈ।
ਕਿੰਨੀ ਲਾਟਰੀ ਲੱਗੀ ਹੈ?
ਸੱਤ ਰੁਪਏ ਇੱਕ ਕਰੋੜ ਰੁਪਇਆ।
ਤਾਂ ਤੇ ਪੰਜ ਵਜੇ ਮੈਂ ਸੀਗਾ ਜੀ ਬਾਜ਼ਾਰ, ਵੀਰ ਜੀ ਕੋਲ ਮੈਂ ਪਹੁੰਚਿਆ। ਇਹ ਕਹਿੰਦੇ ਤੁਸੀਂ ਲਾ- ਅਹ ਟਿਕਟ ਟਿਕਟ ਲਈ ਸੀ ਵੀਰ ਜੀ ਤੋਂ। ਉਹਦੇ ਵਿੱਚ ਮੈਂ ਛੇ ਵਜੇ ਜੀ ਇੱਕ ਕਰੋੜ ਦਾ ਨਾਮ ਲਾਇਆ।
ਇੱਕ ਕਰੋੜ ਦਾ ਨਾਮ।
ਤੇ ਹੁਣ ਪੈਸਿਆਂ ਦਾ ਕੀ ਕਰੋਗੇ ਫਿਰ, ਕੀ ਸੋਚਿਆ?
ਖੇਤੀਬਾੜੀ ਦਾ ਜੀ ਕੰਮ ਕੰਮ ਕਰਦਾ ਜੀ ਮੈਂ, ਉਹ ਵੀ ਵਧਾ ਰਿਹਾ।
ਕੀ ਕੰਮ ਕਰਦੇ ਆ ਐਟ ਪ੍ਰੈਜ਼ੈਂਟ?
ਖੇਤੀਬਾੜੀ ਦਾ ਕੰਮ ਕਰਦੇ।
ਘਰ ਚ ਕੌਣ ਆ?
ਸਾਡੇ ਬੈਕ ਆ ਜੀ, ਮੁੰਡਾ ਹੈ, ਨੂੰਹ ਹੈ ਮੇਰੀ।
ਕੋਈ ਸਮਾਜ ਸੇਵਾ ਲਈ ਵੀ ਸੋਚਿਆ ਵੀ ਮੈਂ ਕੁਝ ਦਸਵਾਂ ਦਸਵਾਂ ਕੁਝ?
ਹਾਂਜੀ ਹਾਂਜੀ, ਜ਼ਰੂਰਤਮੰਦਾਂ ਸੇਵਾ, ਜ਼ਰੂਰਤਮੰਦ ਬੰਦੇ ਸੇਵਾ ਕਰਾਂਗੇ ਜੀ, ਜ਼ਰੂਰਤਮੰਦ ਬੰਦੇ ਦੀ।
ਕਿੰਨੇ ਸਮੇਂ ਤੋਂ ਲਾਟਰੀ ਪਾਉਂਦੇ ਆ ਰਹੇ?
ਮੈਂ ਜੀ ਪੰਜ ਸੱਤ ਸਾਲ ਦਾ ਜੁੜਿਆ ਜੀ, ਦਸ ਸਾਲ ਦਾ ਇਹਨਾਂ ਨਾਲ, ਵੀਰ ਜੀ ਨਾਲ। ਹਾਂਜੀ।
ਪਹਿਲੀ ਵਾਰ ਨਇਆ ਨਾਮ ਲੱਗਿਆ?
ਹਾਂਜੀ, ਪਹਿਲੀ ਵਾਰ ਨਾ, ਇੱਕ ਇੱਕ ਦੋ ਛੋਟੇ ਲੱਗਦੇ ਰਹੀ ਪਹਿਲਾਂ।
ਨਾਮ ਤਾਂ ਪਹਿਲੇ ਵੀ
ਅੱਛਾ, ਛੋਟੇ ਨਾਮ ਆਉਂਦੇ ਰਹੇ।
ਨੱਬੇ ਹਜ਼ਾਰ ਲੱਗਿਆ, ਨੱਬੇ ਹਜ਼ਾਰ ਲੱਗਿਆ ਦਾ।
ਛੋਟੇ ਲੱਗਦੇ ਰਹੀ ਪਹਿਲਾਂ ਬਹੁਤ ਜੀ। ਹਾਂਜੀ ਹਾਂਜੀ, ਤੇ ਵੀਰ ਜੀ ਨੇ ਹੁਣ ਤੇ ਹੁਣ ਵੱਡਾ ਲੱਗ ਗਿਆ। ਬੜੇ ਇਮਾਨਦਾਰ ਬੰਦੇ ਸੀ ਸਾਡੇ ਸੀ। ਮਾਜਰੀ ਸੋਢੀਆਂ ਪਿੰਡ ਮੇਰਾ ਜੀ। ਤੇ ਚੌਵੀ ਤਰੀਕ ਨੂੰ ਲਾਟਰੀ ਪਾਈ ਸੀਗੀ ਜੀ ਤੇ ਪਤਾ ਅੱਜ ਲੱਗਿਆ ਸੀ ਜੀ। ਵੀਰ ਜੀ ਨੇ ਮੈਨੂੰ ਫੋਨ ਕੀਤਾ ਵੀ ਲਾਟਰੀ ਲੱਗ ਗਈ।
ਕਿੰਨੀ ਲਾਟਰੀ ਲੱਗੀ ਹੈ?
ਸੱਤ ਰੁਪਏ ਇੱਕ ਕਰੋੜ ਰੁਪਇਆ।
ਤਾਂ ਤੇ ਪੰਜ ਵਜੇ ਮੈਂ ਸੀਗਾ ਜੀ ਬਾਜ਼ਾਰ, ਵੀਰ ਜੀ ਕੋਲ ਮੈਂ ਪਹੁੰਚਿਆ। ਇਹ ਕਹਿੰਦੇ ਤੁਸੀਂ ਲਾ- ਅਹ ਟਿਕਟ ਟਿਕਟ ਲਈ ਸੀ ਵੀਰ ਜੀ ਤੋਂ। ਉਹਦੇ ਵਿੱਚ ਮੈਂ ਛੇ ਵਜੇ ਜੀ ਇੱਕ ਕਰੋੜ ਦਾ ਨਾਮ ਲਾਇਆ।
ਇੱਕ ਕਰੋੜ ਦਾ ਨਾਮ।
ਤੇ ਹੁਣ ਪੈਸਿਆਂ ਦਾ ਕੀ ਕਰੋਗੇ ਫਿਰ, ਕੀ ਸੋਚਿਆ?
ਖੇਤੀਬਾੜੀ ਦਾ ਜੀ ਕੰਮ ਕੰਮ ਕਰਦਾ ਜੀ, ਮੈਂ ਉਹ ਵੀ ਵਧਾ ਰਿਹਾ।
ਕੀ ਕੰਮ ਕਰਦੇ ਆ ਐਟ ਪ੍ਰੈਜ਼ੈਂਟ?
ਖੇਤੀਬਾੜੀ ਦਾ ਕੰਮ ਕਰਦੇ।
ਘਰ ਚ ਕੌਣ ਆ?
ਸਾਡੇ ਬੈਕ ਆ ਜੀ, ਮੁੰਡਾ ਹੈ, ਨੂੰਹ ਹੈ ਮੇਰੀ।
ਕੋਈ ਸਮਾਜ ਸੇਵਾ ਲਈ ਵੀ ਸੋਚਿਆ ਵੀ ਮੈਂ ਕੁਝ ਦਸਵਾਂ ਦਸਵਾਂ ਕੁਝ?
ਹਾਂਜੀ ਹਾਂਜੀ, ਜ਼ਰੂਰਤਮੰਦਾਂ ਸੇਵਾ, ਜ਼ਰੂਰਤਮੰਦ ਬੰਦੇ ਸੇਵਾ ਕਰਾਂਗੇ ਜੀ, ਜ਼ਰੂਰਤਮੰਦ ਬੰਦੇ ਦੀ।
ਕਿੰਨੇ ਸਮੇਂ ਤੋਂ ਲਾਟਰੀ ਪਾਉਂਦੇ ਆ ਰਹੇ?
ਮੈਂ ਜੀ ਪੰਜ ਸੱਤ ਸਾਲ ਦਾ ਜੁੜਿਆ ਜੀ, ਦਸ ਸਾਲ ਦਾ ਇਹਨਾਂ ਨਾਲ, ਵੀਰ ਜੀ ਨਾਲ। ਹਾਂਜੀ।
ਪਹਿਲੀ ਵਾਰ ਨਇਆ ਨਾਮ ਲੱਗਿਆ?
ਹਾਂਜੀ, ਪਹਿਲੀ ਵਾਰ ਨਾ, ਇੱਕ ਇੱਕ ਦੋ ਛੋਟੇ ਲੱਗਦੇ ਰਹੀ ਪਹਿਲਾਂ।
ਨਾਮ ਤਾਂ ਪਹਿਲੇ ਵੀ
ਅੱਛਾ, ਛੋਟੇ ਨਾਮ ਆਉਂਦੇ ਰਹੇ।
ਨੱਬੇ ਹਜ਼ਾਰ ਲੱਗਿਆ, ਨੱਬੇ ਹਜ਼ਾਰ ਲੱਗਿਆ ਦਾ।
ਛੋਟੇ ਲੱਗਦੇ ਰਹੀ ਪਹਿਲਾਂ ਬਹੁਤ ਜੀ। ਹਾਂਜੀ ਹਾਂਜੀ, ਤੇ ਵੀਰ ਜੀ ਨੇ ਹੁਣ ਤੇ ਹੁਣ ਵੱਡਾ ਲੱਗ ਗਿਆ। ਬੜੇ ਇਮਾਨਦਾਰ ਬੰਦੇ ਸੀ ਸਾਡੇ ਸੀ। ਮਾਜਰੀ ਸੋਢੀਆਂ ਪਿੰਡ ਮੇਰਾ ਜੀ। ਤੇ ਚੌਵੀ ਤਰੀਕ ਨੂੰ ਲਾਟਰੀ ਪਾਈ ਸੀਗੀ ਜੀ ਤੇ ਪਤਾ ਅੱਜ ਲੱਗਿਆ ਸੀ ਜੀ। ਵੀਰ ਜੀ ਨੇ ਮੈਨੂੰ ਫੋਨ ਕੀਤਾ ਵੀ ਲਾਟਰੀ ਲੱਗ ਗਈ।
ਕਿੰਨੀ ਲਾਟਰੀ ਲੱਗੀ ਹੈ?
ਸੱਤ ਰੁਪਏ ਇੱਕ ਕਰੋੜ ਰੁਪਇਆ।
ਤਾਂ ਤੇ ਪੰਜ ਵਜੇ ਮੈਂ ਸੀਗਾ ਜੀ ਬਾਜ਼ਾਰ, ਵੀਰ ਜੀ ਕੋਲ ਮੈਂ ਪਹੁੰਚਿਆ। ਇਹ ਕਹਿੰਦੇ ਤੁਸੀਂ ਲਾ- ਅਹ ਟਿਕਟ ਟਿਕਟ ਲਈ ਸੀ ਵੀਰ ਜੀ ਤੋਂ। ਉਹਦੇ ਵਿੱਚ ਮੈਂ ਛੇ ਵਜੇ ਜੀ ਇੱਕ ਕਰੋੜ ਦਾ ਨਾਮ ਲਾਇਆ।
ਇੱਕ ਕਰੋੜ ਦਾ ਨਾਮ।
ਤੇ ਹੁਣ ਪੈਸਿਆਂ ਦਾ ਕੀ ਕਰੋਗੇ ਫਿਰ, ਕੀ ਸੋਚਿਆ?
ਖੇਤੀਬਾੜੀ ਦਾ ਜੀ ਕੰਮ ਕੰਮ ਕਰਦਾ ਜੀ, ਮੈਂ ਉਹ ਵੀ ਵਧਾ ਰਿਹਾ।
ਕੀ ਕੰਮ ਕਰਦੇ ਆ ਐਟ ਪ੍ਰੈਜ਼ੈਂਟ?
ਖੇਤੀਬਾੜੀ ਦਾ ਕੰਮ ਕਰਦੇ।
ਘਰ ਚ ਕੌਣ ਆ?
ਸਾਡੇ ਬੈਕ ਆ ਜੀ, ਮੁੰਡਾ ਹੈ, ਨੂੰਹ ਹੈ ਮੇਰੀ।
ਕੋਈ ਸਮਾਜ ਸੇਵਾ ਲਈ ਵੀ ਸੋਚਿਆ ਵੀ ਮੈਂ ਕੁਝ ਦਸਵਾਂ ਦਸਵਾਂ ਕੁਝ?
ਹਾਂਜੀ ਹਾਂਜੀ, ਜ਼ਰੂਰਤਮੰਦਾਂ ਸੇਵਾ, ਜ਼ਰੂਰਤਮੰਦ ਬੰਦੇ ਸੇਵਾ ਕਰਾਂਗੇ ਜੀ, ਜ਼ਰੂਰਤਮੰਦ ਬੰਦੇ ਦੀ।
ਕਿੰਨੇ ਸਮੇਂ ਤੋਂ ਲਾਟਰੀ ਪਾਉਂਦੇ ਆ ਰਹੇ?
ਮੈਂ ਜੀ ਪੰਜ ਸੱਤ ਸਾਲ ਦਾ ਜੁੜਿਆ ਜੀ, ਦਸ ਸਾਲ ਦਾ ਇਹਨਾਂ ਨਾਲ, ਵੀਰ ਜੀ ਨਾਲ। ਹਾਂਜੀ।
ਪਹਿਲੀ ਵਾਰ ਨਇਆ ਨਾਮ ਲੱਗਿਆ?
ਹਾਂਜੀ, ਪਹਿਲੀ ਵਾਰ ਨਾ, ਇੱਕ ਇੱਕ ਦੋ ਛੋਟੇ ਲੱਗਦੇ ਰਹੀ ਪਹਿਲਾਂ।
ਨਾਮ ਤਾਂ ਪਹਿਲੇ ਵੀ
ਅੱਛਾ, ਛੋਟੇ ਨਾਮ ਆਉਂਦੇ ਰਹੇ।
ਨੱਬੇ ਹਜ਼ਾਰ ਲੱਗਿਆ, ਨੱਬੇ ਹਜ਼ਾਰ ਲੱਗਿਆ ਦਾ।
ਛੋਟੇ ਲੱਗਦੇ ਰਹੀ ਪਹਿਲਾਂ ਬਹੁਤ ਜੀ। ਹਾਂਜੀ ਹਾਂਜੀ, ਤੇ ਵੀਰ ਜੀ ਨੇ ਹੁਣ ਤੇ ਹੁਣ ਵੱਡਾ ਲੱਗ ਗਿਆ। ਬੜੇ ਇਮਾਨਦਾਰ ਬੰਦੇ ਸੀ ਸਾਡੇ ਸੀ।